ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਵੀਡੀਓ ਵੇਖਣ ਦਾ। ਅੱਜ ਆਪਾਂ ਠੰਡ ਨਾਲ ਹੱਥ ਪੈਰ ਖਰਾਬ ਹੋਣ ਤੋਂ ਘਰੇਲੂ ਨੁਸਖਾ ਤਿਆਰ ਕਰਦੇ ਹਾਂ। ਘਰੇ ਕੋਲਡ ਕਰੀਮ ਬਣਾਵਾਂਗੇ। ਸਭ ਤੋਂ ਪਹਿਲਾਂ ਪਾਉਣਾ ਇੱਕ ਚਮਚਾ ਨਾਰੀਅਲ ਦਾ ਤੇਲ। ਉਸ ਤੋਂ ਬਾਅਦ ਚ ਪਾਵਾਂਗੇ aloe vera gel. Gel readymade ਆ ਤੇ ਇੱਕ ਚਮਚਾ ਐਲੋਵੀਰਾ ਜੈਲ ਦਾ ਪਾਉਣਾ ਹੈਗਾ। ਫਿਰ ਪਾਉਣਾ ਇੱਕ ਚਮਚਾ ਗਲੈਸਰੀਨ। ਉਸ ਤੋਂ ਬਾਅਦ ਇਹਦੇ 'ਚ ਇੱਕ ਕੈਪਸੂਲ ਪਾਉਣਾ ਗਾ ਵਿਟਾਮਿਨ ਈ ਦਾ, ਗ੍ਰੀਨ ਕਲਰ ਦਾ ਜਿਹੜਾ ਹੁੰਦਾ ਉਹ ਕੈਪਸੂਲ ਪਾ ਦੇਣਾ ਇੱਕ ਵਿੱਚ। ਇਹਨੂੰ ਕੱਟ ਕੇ ਵਿੱਚ ਪਾ ਲੈਣਾ ਬਸ। ਨੇ ਇਹ ਚਾਰ ਚੀਜ਼ਾਂ ਤੋਂ ਹੀ ਕਰੀਮ ਵਧੀਆ ਬਣ ਜਾਂਦੀ ਆ। ਹੱਥ ਪੈਰ ਵਧੀਆ ਸੈੱਟ ਹੋ ਜਾਂਦੇ ਹੈਗੇ। ਠੰਡ ਨਾਲ ਕਈਆਂ ਭੈਣਾਂ ਦੇ ਹੱਥਾਂ ਦੇ ਵਿੱਚ ਤੇੜਾਂ ਆ ਜਾਂਦੀਆਂ, ਉਹ ਵੀ ਠੀਕ ਹੋ ਜਾਂਦੀਆਂ ਹੈਗੀਆਂ। ਸਵਾਹ ਸੂਹ ਭਰ ਜਾਂਦੀ ਜਦੋਂ ਭਾਂਡੇ ਸਾਫ਼ ਕਰਦੀਆਂ ਜਾਂ ਕਿਵੇਂ ਵੀ ਹੈਗਾ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਵੀ ਤੇਲ ਜੰਮਿਆ ਹੋਣ ਕਰਕੇ ਸਾਰਾ ਮਿਕਸ ਕਰਨਾ, ਗੰਢਾਂ ਮਾਰ ਕੇ ਸਵਾਰ ਕੇ। ਜਿੰਨੀ ਦੇਰ ਮਿਕਸ ਨਹੀਂ ਹੁੰਦਾ ਉਨੀ ਦੇਰ ਹਿਲਾਈ ਜਾਣਾ ਇਹਨੂੰ ਵਧੀਆ, ਬਸ ਪੇਸਟ ਜਿਹੀ ਬਣ ਜੂਗੀ ਇਹਦਾ ਚੰਗੀ ਤਰ੍ਹਾਂ ਮਿਕਸ ਜਦੋਂ ਹੋ ਗਿਆ। ਗੰਢਾਂ ਚੰਗੀ ਤਰ੍ਹਾਂ ਮਾਰ ਲੈਣੀਆਂ ਤੇਲ ਦੀਆਂ।
ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਨਾ ਇਹਨੂੰ ਵਧੀਆ ਗੰਢਾਂ ਮਾਰ ਕੇ ਫਿਰ ਪੇਸਟ ਵਾਂਗੂ ਪੇਸਟ ਤਿਆਰ ਕਰ ਲੈਣੀ ਹੈਗੀ। ਇਹ ਨਾਰੀਅਲ ਦਾ ਤੇਲ ਠੰਡ 'ਚ ਆ ਕੇ ਜੰਮ ਜਾਂਦਾ, ਫਿਰ ਇਹਦੀ ਗੰਢ ਨਹੀਂ ਛੇਤੀ ਖੁਰਦੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਮਿਕਸ ਹੋ ਕੇ ਹੁਣ ਪੇਸਟ ਤਿਆਰ ਹੋ ਗਈ, ਵਧੀਆ ਬਣ ਗਈ ਹੈਗਾ। ਇਹ ਜਿਵੇਂ ਰਾਤ ਨੂੰ ਸੌਣ ਲੱਗੇ ਗਰਮ ਪਾਣੀ ਨਾਲ ਹੱਥ ਪੈਰ ਧੋ ਕੇ ਬਸ ਇਹ ਕਰੀਮ ਲਾ ਲਓ ਅਤੇ ਸੁਬਾਹ ਨੂੰ ਵਧੀਆ ਸੈੱਟ ਹੋ ਜਾਂਦੇ ਹੈਗੇ। ਜਿਹੜੀਆਂ ਤੇੜਾਂ ਜਿਹੀਆਂ ਆ ਜਾਂਦੀਆਂ ਉਹ ਵੀ ਠੀਕ ਹੋ ਜਾਂਦੀਆਂ, ਫਟ ਜਾਂਦੇ ਹੱਥ ਉੱਪਰੋਂ ਉਹ ਵੀ ਠੀਕ ਹੋ ਜਾਂਦੇ ਇਹਦੇ ਨਾਲ ਅਤੇ ਹੱਥ ਪੂਰੇ ਸੋਫਟ ਬਣ ਜਾਂਦੇ ਸੁਬਾਹ ਤੱਕ। ਸਮਾਨ ਇੱਕ ਵਾਰੀ ਫੇਰ ਵੇਖ ਲਓ। ਨਾਰੀਅਲ ਦਾ ਤੇਲ, ਐਲੋਵੀਰਾ ਜੈਲ, ਗਲੈਸਰੀਨ ਅਤੇ ਇੱਕ ਕੈਪਸੂਲ। ਗਲੈਸਰੀਨ, ਜੈਲ ਅਤੇ ਤੇਲ ਇੱਕ ਇੱਕ ਚਮਚਾ ਪਾਉਣਾ ਅਤੇ ਇੱਕ ਹੀ ਵਿੱਚ ਕੈਪਸੂਲ ਪਾਉਣਾ ਹੈਗਾ।
ਹਾਂਜੀ, ਤੁਸੀਂ ਵੀ ਇਹ ਨੁਕਤਾ ਜ਼ਰੂਰ ਘਰੇ ਬਣਾ ਕੇ ਵਰਤ ਕੇ ਵੇਖਿਓ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।